ਉਹਨਾਂ ਬਥੇਰਾ ਝੂਠ ਦੇ ਪਹਾੜ ਖੜੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਸੱਚ ਪ੍ਰਗਟ ਹੋ ਗਿਆ।
ਸਾਥ ਤਾਂ ਦੇਤਾ ਲੋਕਾਂ ਨੇ, ਫਤਵਾ ਵੀ ਪਾਤਾ, ਵੋਟਾਂ ਵੀ ਪਾਤੀਆਂ, ਪਰ ਹੁਣ ਗੱਲ ਇਹ ਹੈ ਕਿ ਲੋਕ ਕਹਿੰਦੇ ਨੇ ਕਿ ਕੀ ਭਾਈ ਸਾਹਿਬ ਹੁਣ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ?
ਇਹਨਾਂ ਦੇ ਬਿਆਨਾਂ ਤੇ ਲੋਕ ਇਹਨਾਂ ਦੇ ਕਿਰਦਾਰ ਨੂੰ ਵੇਖ ਚੁੱਕੇ ਆ, ਇਹਨਾਂ ਦੇ ਬਿਆਨਾਂ ਤੇ ਕੋਈ ਅਸਰ ਕਰਨ ਵਾਲੇ ਨਹੀਂ। ਇਹ ਜਿੰਨੇ ਸਗੋਂ ਬਿਆਨ ਦੇਈ ਜਾਂਦੇ, ਓਨਾ ਸਗੋਂ ਉਹ ਸਾਡੇ ਫੇਵਰ 'ਚ ਹੋਈ ਗਿਆ ਸਾਰਾ ਕੁਝ।
ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਬਹੁਤ ਤੁਹਾਨੂੰ ਮੁਬਾਰਕਾਂ, ਤੁਸੀਂ ਜਿੱਤ ਦੀ ਪੌੜੀ ਚੜ੍ਹ ਗਏ ਨੇ ਭਾਈ ਅੰਮ੍ਰਿਤਪਾਲ ਸਿੰਘ, ਚੜ੍ਹਦੇ ਪਏ।
ਇਹ ਜੀ ਪੂਰਾ ਪੰਜਾਬ ਹੀ ਜਿੱਤ ਦੀ ਪੌੜੀ ਚੜ੍ਹ ਗਿਆ ਹੈ। ਇਹ ਚੀਜ਼ ਹੈ ਕਿ ਉਹਨਾਂ ਨੇ ਸੱਚ ਦਾ ਸਾਥ ਦਿੱਤਾ, ਇਹ ਕਰਕੇ ਸਾਰਿਆਂ ਦਾ ਇਹ ਜਿੱਤ ਸਾਰਿਆਂ ਦੀ ਸਾਂਝੀ ਹੈ।
ਪਰ ਹੈਰਾਨੀ ਦੀ ਗੱਲ ਹੈ, ਐਡਾ ਵੱਡਾ ਮਾਰਜਨ, ਲੱਖਾਂ ਪਾਰ ਕਰ ਚੁੱਕੇ ਆ ਮਾਰਜਨ, ਤੇ ਭਾਈ ਸਾਹਿਬ ਸਭ ਤੋਂ ਪਹਿਲੇ ਨੰਬਰ ਤੇ ਸ਼ੁਰੂਆਤ ਤੋਂ ਅੰਤ ਤੱਕ ਬਣੇ ਰਹੇ ਨੇ।
ਇਹ ਜੀ ਲੋਕਾਂ ਦਾ ਪਿਆਰ ਹੀ ਹੈ ਜੀ, ਲੋਕਾਂ ਦਾ ਪਿਆਰ ਹੈ ਤੇ ਜੋ ਸਰਕਾਰ ਨੇ ਉਹਨਾਂ ਨਾਲ ਧੱਕੇ ਕੀਤੇ ਸੀ, ਲੋਕਾਂ ਨੇ ਉਹਦਾ ਜਵਾਬ ਵੋਟ ਪਾ ਕੇ ਦਿੱਤਾ।
ਹੁਣ ਉਹ ਬਿਆਨ ਬੜੇ ਧੁੰਦਲੇ ਜਾਪਦੇ, ਜਿਵੇਂ ਵਿਰਸਾ ਸਿੰਘ ਵਲਟੋਹਾ ਕਰਦੇ ਸੀਗੇ ਕਿ ਇਹ ਤਾਂ ਪੰਥਕ ਹੀ ਨਹੀਂ ਹੈਗਾ, ਇਹ ਤਾਂ ਕੱਲ ਦਾ ਆਇਆ ਮੁੰਡਾ ਹੈਗਾ, 2 ਸਾਲ ਅਜੇ ਹੋਏ ਨਹੀਂ ਹੈਗੇ। ਹੁਣ ਵਿਰਸਾ ਸਿੰਘ ਵਲਟੋਹਾ ਕਿੱਥੇ ਬੈਠੇ?
ਇਹ ਜੀ ਝੂਠ ਝੂਠ ਹੀ ਹੁੰਦਾ ਤੇ ਸੱਚ ਸੱਚ ਹੀ ਹੁੰਦਾ। ਉਹ ਉਹਨਾਂ ਬਥੇਰਾ ਝੂਠ ਦੇ ਪਹਾੜ ਖੜੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਸੱਚ ਪ੍ਰਗਟ ਹੋ ਗਿਆ ਜੀ।
ਬੜੀ ਲੰਮੀ ਜਦੋਜਹਿਦ ਕੀਤੀ ਸੀ, ਵਿਰਸਾ ਸਿੰਘ ਵਲਟੋਹਾ ਆ ਗਏ, ਸੁਖਬੀਰ ਸਿੰਘ ਬਾਦਲ ਆ ਗਏ, ਬੜੇ ਬੜੇ ਬਿਆਨ ਦੇ ਦਿੱਤੇ ਗਏ ਅਚਾਨਕ ਹੀ ਭਾਈ ਸਾਹਿਬ ਬਾਰੇ, ਔਰ ਹੁਣ ਅਚਾਨਕ ਕੀ ਹੋ ਗਿਆ?
ਨਹੀਂ, ਅਚਾਨਕ ਇਹ ਇਹਨਾਂ ਦੇ ਬਿਆਨਾਂ ਤੇ ਲੋਕ ਇਹਨਾਂ ਦੇ ਕਿਰਦਾਰ ਨੂੰ ਵੇਖ ਚੁੱਕੇ ਆ, ਇਹਨਾਂ ਦੇ ਬਿਆਨਾਂ ਤੇ ਕੋਈ ਅਸਰ ਕਰਨ ਵਾਲੇ ਨਹੀਂ। ਇਹ ਜਿੰਨੇ ਸਗੋਂ ਬਿਆਨ ਦੇਈ ਜਾਂਦੇ, ਓਨਾ ਸਗੋਂ ਉਹ ਸਾਡੇ ਫੇਵਰ 'ਚ ਹੋਈ ਗਿਆ ਸਾਰਾ ਕੁਝ ਹੈ।
ਸਮਝੀ ਤੁਹਾਨੂੰ ਲੱਗਦਾ ਕਿ ਉਹ ਉਹਨਾਂ ਬਿਆਨਾਂ ਨਾਲ ਕਿਤੇ ਨਾ ਕਿਤੇ ਢਾਹ ਲੱਗ ਸਕਦੀ ਸੀ? ਖੈਰ ਹੁਣ ਨਤੀਜੇ ਤਾਂ ਆਂਦੇ ਹੀ ਪਏ ਸਾਹਮਣੇ, ਦਿਖਦਾ ਹੀ ਪਿਆ।
ਨਹੀਂ, ਢਾਹ ਇਹਨਾਂ ਲਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਆਪਸੀ ਭਾਈਚਾਰਿਆਂ 'ਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ, ਪਰ ਲੇਕਿਨ ਲੋਕ ਹੁਣ ਮੇਰੇ ਖਿਆਲ ਕਾਫੀ ਸੁਚੇਤ ਹੈ, ਹੁਣ ਲੋਕਾਂ ਨੂੰ ਇਹਨਾਂ ਬੁੱਧੂ ਨਹੀਂ ਬਣਾਇਆ ਜਾ ਸਕਦਾ।
ਅੱਛਾ, ਹੁਣ ਇਹ ਸਭ ਕੁਝ ਤਾਂ ਹੋ ਗਿਆ, ਵੋਟਾਂ ਚਲੋ ਸ਼ਾਮ ਤੱਕ ਆਂਦਿਆਂ ਨੂੰ ਪੂਰਾ ਫਤਵਾ ਵੀ ਦੇ ਦਿੱਤਾ ਜਾਊਗਾ। ਹੁਣ 27 ਵੱਲ ਨੂੰ ਨਿਗਾਹਾਂ ਸਾਰਿਆਂ ਦੀਆਂ ਨੇ, 27 ਦਾ ਕੀ ਹੁਣ ਹੈਗਾ?
ਨਹੀਂ, ਅਜੇ ਇਹਦੇ ਬਾਰੇ 'ਚ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਤੇ ਭਾਈ ਸਾਹਿਬ ਸੋਚਣਗੇ ਜਾਂ ਕੋਈ ਹੋਰ ਸਿਰ ਧਿਰਾਂ ਬੈਠ ਕੇ ਮਿਲਣਗੀਆਂ। ਆ ਸਾਡੇ ਜਿੰਨੀ ਕਿ ਸਾਡੇ ਗੁਰੂ ਮਹਾਰਾਜ ਨੇ ਜ਼ਿੰਮੇਵਾਰੀ ਲਾਈ ਸੀ, ਅਸੀਂ ਨਿਭਾਤੀ ਆ। ਬਾਕੀ ਚਲੋ ਆਉਣ ਵਾਲਾ ਸਮੇਂ 'ਚ ਉਹ ਬਾਹਰ ਆਉਂਦੇ ਆ, ਉਹ ਕੀ 27 ਬਾਰੇ ਸੋਚਣਾ ਚਾਹੁੰਦੇ ਆ, ਨਹੀਂ ਸੋਚਣਾ ਚਾਹੁੰਦੇ ਆ, ਜਾਂ ਕਿਹੜੀ ਧਿਰ ਨੂੰ ਅੱਗੇ ਲਿਆਉਣਾ ਚਾਹੁੰਦੇ ਆ।
ਕਦੋਂ ਆਉਣਗੇ?
ਇਹ ਤੇ ਹੁਣ ਅਸੀਂ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਕੱਲ੍ਹ ਨੂੰ ਛੱਡ ਦੇਣਾ ਚਾਹੀਦਾ, ਪਰ ਚਲੋ ਫਿਰ ਵੀ ਚਲੋ ਜਿੰਨਾ ਚਿਰ ਕੋਈ ਦਾਣਾ ਪਾਣੀ ਹੋਊਗਾ, ਕੋਈ ਗੱਲ ਨਹੀਂ, ਸੁੱਟ ਜਾਣਾ।
ਅੱਛਾ, 2019 ਦੇ ਵਿੱਚ ਪੰਥ ਦੇ ਨਾਂ ਦੇ ਉੱਤੇ ਇੱਕ ਬੜੀ ਗੱਲ ਆਈ ਸੀ, ਕਹਿੰਦੇ ਕਿ ਬੀਬੀ ਖਾਲੜਾ ਨੂੰ ਜਿਹੜਾ ਨਹੀਂ ਜਿਤਾਇਆ, ਤੇ ਉਹ ਕਿਤੇ ਨਾ ਕਿਤੇ ਹੁਣ ਹੋ ਗਿਆ, ਨਿਬੜ ਗਿਆ ਕੰਮ ਸਾਰਾ।
ਨਹੀਂ ਚਲੋ ਜੀ, ਉਹ ਵੀ ਲੋਕਾਂ ਨੇ ਜਿਹੜਾ ਲੋਕਾਂ ਦੇ ਮਨ ਤੇ ਬੋਝ ਸੀਗਾ, ਉਹਨਾਂ ਉਹ ਵੀ ਲਾਹਤਾ ਤੇ ਹੁਣ ਵੀ ਉਹਨਾਂ ਨੇ ਚੜ੍ਹਦੀ ਕਲਾ ਕਰਤੀ। ਮੇਰਾ ਖਿਆਲ ਹੈ ਕਿ ਇਹ ਲੋਕ ਵਧਾਈ ਦੇ ਪਾਤਰ ਆ ਕਿ ਜਿਨ੍ਹਾਂ ਨੇ ਇੰਨਾ ਪੋਲੀਟੀਕਲ ਪਾਰਟੀਆਂ ਦਾ ਰੌਲਾ ਰੱਪਾ ਵੀ ਸੁਣ ਕੇ, ਸਰਕਾਰ ਦਾ ਇੰਨਾ ਦਬਾਅ ਵੀ ਝੱਲ ਕੇ ਉਹਨਾਂ ਨੇ ਸੱਚ ਦਾ ਸਾਥ ਦਿੱਤਾ ਤੇ ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਸਾਥ ਤਾਂ ਦੇਤਾ ਲੋਕਾਂ ਨੇ, ਫਤਵਾ ਵੀ ਪਾਤਾ, ਵੋਟਾਂ ਵੀ ਪਾਤੀਆਂ, ਪਰ ਹੁਣ ਗੱਲ ਇਹ ਹੈ ਕਿ ਲੋਕ ਕਹਿੰਦੇ ਨੇ ਕਿ ਕੀ ਭਾਈ ਸਾਹਿਬ ਹੁਣ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ?
ਹਾਂ ਨਹੀਂ, ਭਾਈ ਸਾਹਿਬ ਆਉਂਦੇ ਆ ਤੇ ਉਹ ਭਾਈ ਸਾਹਿਬ ਦੀ ਟੀਮ, ਅਸੀਂ ਜਿੰਨੇ ਜੋਗੇ ਅੱਗੇ ਅਸੀਂ ਦਿਨ ਰਾਤ ਉਹਨਾਂ ਦੇ ਨਾਲ ਖੜਾਂਗੇ।
ਲੋਕ ਕਿਉਂਕਿ ਬਹੁਤ ਅੱਖਾਂ ਵਿਛਾ ਕੇ ਵੇਖ ਰਹੇ ਤੁਹਾਡੇ ਵਾਲੀਆਂ ਭਾਈ ਸਾਹਿਬ ਵੱਲ।
ਹਾਂ ਨਹੀਂ ਨਹੀਂ ਜੀ, ਲੋਕਾਂ ਦੇ ਪਹਿਲਾਂ ਤੋਂ ਬੜਾ ਪਿਆਰ ਸੀ। ਲੋਕ ਜੋ ਉਹਨਾਂ ਨੇ ਨਸ਼ਿਆਂ ਦੇ ਖਿਲਾਫ 5-6 ਮਹੀਨੇ ਕੰਮ ਕੀਤਾ, ਉਹ ਤੋਂ ਲੋਕਾਂ ਨੂੰ ਉਮੀਦ ਵੀ ਬਹੁਤ ਆ, ਨੌਜਵਾਨੀ ਵੀ ਉਹਨਾਂ ਤੋਂ ਬਹੁਤ ਉਤਸ਼ਾਹਤ ਆ, ਪ੍ਰੇਰਿਤ ਵੀ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਆਉਂਦੇ ਆ ਤੇ ਆਪਾਂ ਛੇਤੀ ਇਹ ਮਸਲੇ ਜਿਹੜੇ ਆ ਹੱਲ ਕਰ ਲਾਂਗੇ ਲੋਕ।
ਨਸ਼ਿਆਂ ਖਿਲਾਫ ਮੁਹਿੰਮ ਤਾਂ ਲੱਗਦਾ ਅੱਜ ਜਿੱਤ ਤੇ ਵੀ ਕਾਇਮ ਹੈਗੀ, ਕਿਉਂਕਿ ਤੁਸੀਂ ਛਬੀਲਾਂ ਦੇ ਲੰਗਰ ਥਾਂ ਥਾਂ ਲਾਏ ਹੋਏ ਨੇ।
ਨਹੀਂ, ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਕਿ ਜੋ ਪੰਜਾਬ ਦਾ ਰਵਾਇਤੀ ਸੱਭਿਆਚਾਰ ਆ ਉਸੇ ਨੂੰ ਅਪਣਾਇਆ ਜਾਣਾ ਚਾਹੀਦਾ। ਨਸ਼ਿਆਂ ਨੁਸ਼ਿਆਂ ਦੀ ਦਲਦਲ ਚੋਂ ਸਾਡੇ ਨੌਜਵਾਨੀ ਨੂੰ ਬਾਹਰ ਨਿਕਲ ਕੇ ਜੋ ਸਾਡੇ ਗੁਰੂ ਸਾਹਿਬ ਦਾ ਸੰਦੇਸ਼ ਆ, ਹੈਂ, ਅੰਮ੍ਰਿਤ ਛਕਣਾ, ਬਾਣੀ ਪੜ੍ਹਨੀ, ਬਾਣਾ ਧਾਰਨ ਕਰਨਾ, ਇਹਦੇ ਵਾਸਤੇ ਸਾਡੀ ਨੌਜਵਾਨੀ ਨੂੰ ਚੰਗੀ ਐਜੂਕੇਸ਼ਨ ਲੈਣੀ, ਚੰਗਾ ਕੋਈ ਚੰਗੀ ਚੰਗੀ ਸਿਹਤ ਲੈ ਕੇ ਚੰਗਾ ਕੋਈ ਆਪਣਾ ਜਿਹੜੀ ਸਾਡੀ ਵਿਰਾਸਤ ਆ ਉਹਨੂੰ ਅੱਗੇ ਵਧਾਏ।
ਅੱਛਾ, ਖੇਤਰੀ ਪਾਰਟੀ ਨੂੰ ਲੈ ਕੇ ਬੜੇ ਸਵਾਲ ਹੈ, ਕਹਿੰਦੇ ਖੇਤਰੀ ਪਾਰਟੀ ਪੰਜਾਬ ਦੀ ਹੈਗੀ, ਅਕਾਲੀ ਦਲ ਸੀਗੀ ਜਾਂ ਹੈਗੀ ਹੈ, ਪਰ ਕੀ ਭਾਈ ਸਾਹਿਬ ਹੁਣ ਉਧਰ ਵੱਲ ਹੀ ਰੁਝਾਨ ਰੱਖਣਗੇ ਜਾਂ ਉਹ ਭਾਈ ਸਾਹਿਬ ਵੱਲ ਰੁਝਾਨ ਰੱਖਣਗੇ? ਕੀ ਸਾਡਾ ਮਾਮਲਾ ਚੱਲਦਾ ਪਿਆ?
ਨਹੀਂ, ਇਹ ਤੇ ਜੀ ਭਾਈ ਸਾਹਿਬ ਹੀ ਆ ਕੇ ਫੈਸਲਾ ਕਰਨਗੇ।
ਨਹੀਂ ਜਾਇਆ ਜਾ ਸਕਦਾ ਉਧਰ, ਸੋਚਿਆ ਜਾ ਸਕਦਾ ਇਸ ਬਾਰੇ?
ਨਹੀਂ, ਮੇਰਾ ਖਿਆਲ ਪਤਾ ਨਹੀਂ, ਉਹ ਆਪਾਂ ਕੁਛ ਨਹੀਂ, ਸਮੇਂ ਤੋਂ ਪਹਿਲਾਂ ਕੁਛ ਨਹੀਂ ਕਹਿ ਸਕਦੇ। ਇਹ ਚਲੋ ਸਮਾਂ ਆਉਣ ਤੇ ਉਹ ਭਾਈ ਸਾਹਿਬ ਕੀ ਸੋਚਦੇ ਆ ਜਾਂ ਉਹਨਾਂ ਦੇ ਸਹਿਯੋਗੀ ਕੀ ਸੋਚਦੇ ਆ ਕਿ ਕੋਈ।
ਨਹੀਂ, ਤੁਹਾਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਨੂੰ ਸੁਰਜੀਤ ਕਰਨ ਦੀ ਲੋੜ ਹੈ ਜਾਂ ਫਿਰ ਜੋ ਝੁੰਦਾ ਕਮੇਟੀ ਦਾ ਫੈਸਲਾ ਸੀਗਾ ਉਹ ਹੋਣਾ ਚਾਹੀਦਾ?
ਨਹੀਂ, ਉਹ ਵੀ ਹੁਣ ਬਹੁਤ ਪਿੱਛੇ ਚਲਾ ਗਿਆ ਜੀ। ਹੁਣ ਉਹ ਤੇ ਉਹ ਵੀ ਹੁਣ 2, 2, 2.5 ਸਾਲ, 3 ਸਾਲ ਪਹਿਲਾਂ ਦੀ ਗੱਲ ਆ। ਉਹ ਤੋਂ ਮੇਰਾ ਖਿਆਲ ਹੈ ਕਿ ਹੁਣ ਕੋਈ ਚਲੋ ਬਾਕੀ ਠੀਕ ਹੈ ਕਿ
ਅੱਛਾ, ਅੰਤ ਦੇ ਵਿੱਚ ਮੈਂ ਆਹੀ ਪੁੱਛਣਾ ਹੈ, ਕਿਉਂਕਿ ਹੁਣ ਚਲੋ ਫਤਵਾ ਦੇ ਦਿੱਤਾ ਜਾਣਾ ਸ਼ਾਮ ਨੂੰ, ਗਾਂਹ ਦਾ ਕੀ ਰੋਡ ਮੈਪ ਹੋਵੇਗਾ, ਕੀ ਪਲਾਨ ਹੋਵੇਗਾ, ਇੱਕ ਵਾਰੀ ਉਹ ਦਰਸ਼ਕਾਂ ਨੂੰ ਦੱਸ ਦਿਓ।
ਨਹੀਂ, ਉਹ ਰੋਡ ਮੈਪ ਤੇ ਉਹੀ ਆ ਕੇ ਤੈਅ ਕਰਨਗੇ।
ਨਹੀਂ, ਇਨ ਬਿਟਵੀਨ ਫਿਰ ਕੋਈ ਕੰਮ ਕਰਨੀ ਹੋਊਗਾ?
ਇਹ ਨਹੀਂ, ਕੰਮਕਾਰ ਜਿੰਨਾ ਕਿ ਅਸੀਂ ਲੋਕਾਂ ਨਾਲ ਕੋਈ ਦੁੱਖ ਸੁੱਖ ਜਾ ਸਕਦੇ ਹਾਂ, ਜੋ ਸਾਡੀ ਡਿਊਟੀ ਲੱਗੂਗੀ ਜਿਸ ਜਿੱਥੇ ਅਸੀਂ ਕਰਾਂਗੇ। ਬਾਕੀ ਚਲੋ ਸਾਡੀ ਪਹਿਲੀ ਕੋਸ਼ਿਸ਼ ਸਾਰੇ ਪੰਜਾਬੀਆਂ ਦੀ ਇਹੋ ਹੀ ਹੋਊਗੀ ਕਿ ਉਹ ਛੇਤੀ ਛੇਤੀ ਬਾਹਰ ਆਉਣ ਤੇ ਆ ਕੇ ਅਗਵਾਈ ਕਰਨ ਇਸ ਮੁਹਿੰਮ ਦੀ, ਨੌਜਵਾਨੀ ਨਸ਼ਿਆਂ ਦੀ ਦਲਦਲ ਚੋਂ ਕੱਢਣ, ਉਹਨਾਂ ਨੂੰ ਆਪਣੇ ਸੱਭਿਆਚਾਰ, ਆਪਣੀ ਵਿਰਾਸਤ ਨਾਲ ਜੋੜਨ।
ਠੀਕ ਹੈ, ਬਹੁਤ ਸ਼ੁਕਰੀਆ। ਤੇ ਬਿਲਕੁਲ ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਜਿਹੜੀ ਹੈ ਉਹਨੂੰ ਮਨਾਇਆ ਜਾ ਰਿਹਾ ਔਰ ਖਾਸ ਕਰਕੇ ਉਹਨਾਂ ਦੇ ਪਿੰਡ ਫਿਲਹਾਲ ਮੌਜੂਦ ਆ, ਉਹਨਾਂ ਦੇ ਪਿਤਾ ਸਾਡੇ ਨਾਲ ਮੌਜੂਦ ਸੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਉਂਦਾ ਭਾਈ ਸਾਹਿਬ ਵਾਸਤੇ, ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.